ਦਰਸ਼ਕ ਵੀਰੋ, ਤੇ ਆਪਣੇ ਚੈਨਲ ਨੂੰ ਜਰੂਰ ਫੋਲੋ ਕਰ ਲਿਓ, Punjab Toor ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ। ਗੁਰਭੇਜ ਵੀਰੇ, ਬੈਕ ਸਾਈਡ ਤੇ ਨਿਗਾਹ ਮਾਰਾ ਦਿਓ। G four ਆ ਬਾਈ ਜੀ, ਦੋ ਹਜ਼ਾਰ ਅੱਠ ਮਾਡਲ ਹੈ, ਫਿੱਕਾ ਗੋਲਡਨ ਕਲਰ ਆ, ਦੂਜੇ ਨਾਂ ਦੀ ਆ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਰੇਟ ਬਾਈ ਜੀ ਆਪਾਂ ਤੁਹਾਨੂੰ ਜਾਇਜ਼ ਹੀ ਦੇ ਦਿਆਂਗੇ। ਲੋਕ ਤਿੰਨ ਤਿੰਨ ਲੱਖ ਰੁਪਈਆ ਮੰਗਦੇ ਆ ਬਾਈ ਜੀ ਅੱਠ ਮਾਡਲ ਗੱਡੀਆਂ ਦਾ, ਪਾਸ ਨਾਲ ਕਰਦੇ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਲੈ ਵੀ ਗੁਰਭੇਜ ਵੀਰੇ, ਗੱਡੀ ਤੇ ਮਰਾ ਦੇ ਨਿਗਾਹ। ਜਿਵੇਂ ਕਿ ਤੁਹਾਨੂੰ ਦਰਸ਼ਕ ਵੀਰੋ ਪਤਾ ਹੀ ਆ, ਆਪਾਂ ਜ਼ਿਆਦਾਤਰ ਇਨੋਵਾ ਗੱਡੀਆਂ ਤੇ ਹੀ ਕੰਮ ਕਰਦੇ ਆ ਬਾਈ ਜੀ। ਕੁਛ ਆਪਣੀਆਂ ਆਪਦੀਆਂ ਗੱਡੀਆਂ ਹੁੰਦੀਆਂ, ਕੁਛ ਬਾਈ ਜੀ ਆਪਣੇ ਕੋਲੇ ਸੇਲ ਵਾਸਤੇ ਆਈਆਂ ਹੁੰਦੀਆਂ। ਆਹ ਗੱਡੀ ਆਪਣੇ ਕੋਲੇ ਬਾਈ ਸੇਲ ਵਾਸਤੇ ਹਾਜ਼ਰ ਹੋ ਗਈ ਹੈ। ਦੋ ਹਜ਼ਾਰ ਅੱਠ ਮਾਡਲ, ਦੂਜੇ ਨਾਂ ਦੀ, G four, ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਦੋ ਹਜ਼ਾਰ ਉਨੱਤੀ ਤੱਕ ਪਾਸ ਆ। ਟਾਇਰ ਤੇ ਅਲਾਇਆਂ ਦੀ ਗੱਲ ਕਰੀਏ ਜੇ ਆਪਾਂ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਹਾਲਤ ਆ। ਆਪਾਂ ਹਰ ਇੱਕ ਗੱਡੀ ਤੇ ਬਾਈ ਪੰਜਾਬ ਲਿਖਾਉਣੇ ਆਗੇ, ਆਪਾਂ ਨੂੰ ਪੰਜਾਬ ਨਾਲ ਬਹੁਤ ਪਿਆਰ ਆ ਬਾਈ। ਤੇ ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ ਬਾਈ, ਓਕੇ ਗੱਲਬਾਤ। ਆਪਣੇ ਕੋਲੇ ਫੇਕ ਜਿਹਾ ਕੰਮ ਨਹੀਂ ਹੁੰਦਾ ਬਾਈ ਜੀ। ਦਰਸ਼ਕ ਵੀਰੋ, ਤੇ ਆਪਣੇ ਚੈਨਲ ਨੂੰ ਜਰੂਰ ਫੋਲੋ ਕਰ ਲਿਓ, Punjab Toor ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ। ਗੁਰਭੇਜ ਵੀਰੇ, ਬੈਕ ਸਾਈਡ ਤੇ ਨਿਗਾਹ ਮਾਰਾ ਦਿਓ। G four ਆ ਬਾਈ ਜੀ, ਦੋ ਹਜ਼ਾਰ ਅੱਠ ਮਾਡਲ ਹੈ, ਫਿੱਕਾ ਗੋਲਡਨ ਕਲਰ ਆ, ਦੂਜੇ ਨਾਂ ਦੀ ਆ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਰੇਟ ਬਾਈ ਜੀ ਆਪਾਂ ਤੁਹਾਨੂੰ ਜਾਇਜ਼ ਹੀ ਦੇ ਦਿਆਂਗੇ। ਲੋਕ ਤਿੰਨ ਤਿੰਨ ਲੱਖ ਰੁਪਈਆ ਮੰਗਦੇ ਆ ਬਾਈ ਜੀ ਅੱਠ ਮਾਡਲ ਗੱਡੀਆਂ ਦਾ, ਪਾਸ ਨਾਲ ਕਰਦੇ ਜੀ। ਉਨੱਤੀ ਤੱਕ ਪਾਸ ਹੈ ਗੱਡੀ ਦੀ ਤੇ ਦੋ ਹਜ਼ਾਰ ਅੱਠ ਮਾਡਲ ਆ, ਫਿੱਕਾ ਗੋਲਡਨ ਕਲਰ ਆ, ਦੂਜੇ ਨਾਂ ਦੀ ਆ। ਲੈ ਵੀ ਗੁਰਭੇਜ, ਅੰਦਰ ਬਾਹਰ ਮਰਾਈ ਕਰਾਂ ਨਿਗਾਹ ਗੱਡੀ ਦੀ। ਡਬਲ ਮੈਟ ਆ ਬਾਈ ਗੱਡੀ ਦੇ ਵਿੱਚ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, G four ਆ, ਐਨ ਓਕੇ ਗੱਲਬਾਤ ਆ। ਟੱਚ ਛੋਟੀ ਲੱਗੀ ਵੇ ਗੱਡੀ ਦੇ ਵਿੱਚ ਬਾਈ, ਸਾਰੇ ਫੀਚਰ ਵਰਕਿੰਗ ਚ ਆ, ਕੈਪਟਨ ਸੀਟਾਂ ਦੇ ਵਿੱਚ ਗੱਡੀ ਆ, ਐਨ ਓਕੇ ਗੱਲਬਾਤ ਆ। ਡਬਲ ਮੈਟਾਂ ਨਾਲ ਹੀ ਗੱਡੀ ਆ ਜਾਂਦੀ ਹੈਗੀ। ਸੱਤ ਅੰਦਰ ਬਾਹਰੋਂ ਵੀ ਪੂਰੀ ਸਾਫ਼ ਸੁਥਰੀ ਆ ਬਾਈ ਤੇ ਬਾਹਰਲੇ ਪਾਸੋਂ ਵੀ ਸਾਰੀ ਗੱਡੀ ਓਕੇ ਆ ਬਾਈ ਜੀ, ਓਰੀਜਨਲ ਗੱਡੀ ਆ। ਬੰਪਰ ਬਾਈ ਗੱਡੀ ਦੇ ਦੋਨੇ ਪੇਂਟ ਆ। ਜਿੰਨੀ ਗੱਲਬਾਤ ਹੁੰਦੀ ਆ ਦਰਸ਼ਕ ਵੀਰੋ, ਆਪਾਂ ਦੱਸ ਕੇ ਦਿੰਨੇ ਆ ਜੀ, ਆਪਣੇ ਕੋਲ ਕੋਈ ਲੋਕਲ ਭੇਟ ਨਹੀਂ ਹੁੰਦੀ ਬਾਈ ਜੀ ਤੇ ਪੂਰੀ ਓਕੇ ਗੱਲਬਾਤ ਗੱਡੀ ਹੁੰਦੀ ਆ। ਲੈ ਵੀ ਗੁਰਭੇਜ, ਇੰਜਨ ਤੇ ਮਰਾਉਣੇ ਆ ਨਿਗਾਹ। ਆਪਣਾ ਰੇਟ ਬਾਈ ਜੀ ਜਾਇਜ਼ ਜਿਹਾ ਹੁੰਦਾ, ਆਪਾਂ ਰੇਟ ਬਾਹਲਾ ਨਹੀਂ ਪਾਉਂਦੇ ਹੁੰਦੇ, ਦੇਣ ਲੈਣ ਵਾਲਾ ਰੇਟ ਹੀ ਹੁੰਦਾ ਬਾਈ ਜੀ ਆਪਣਾ। ਇਹ ਵੀ ਬਾ ਮੂਹਰਲੇ ਪਾਸੇ ਨਿਗਾਹ ਮਰਾਈ, ਬਹੁਤ ਸੋਹਣੀ ਗ੍ਰਿਲ, ਬਿਲਕੁਲ ਨਵੀਂ ਗ੍ਰਿਲ ਲੱਗੀ ਹੋਈ ਬਾਈ ਜੀ ਗੱਡੀ ਦੀ। ਲਾਈਟਾਂ ਮੂਹਰਲੀਆਂ ਵੀ ਬਾਈ ਜੀ ਨਵੀਆਂ ਤੇ ਮਗਰਲੀਆਂ ਵੀ ਨਵੀਆਂ। ਖਰਾਬ ਹੋ ਗਈਆਂ ਸੀ ਲਾਈਟਾਂ, ਇਸ ਕਰਕੇ ਬਾਈ ਜੀ ਚੇਂਜ ਕਰਾਈਆਂ ਹੋਈਆਂ ਬਾਈ ਹੁਣਾਂ ਨੇ, ਜਿਹਨੇ ਵੀ ਕਸਟਮਰ ਦੀ ਗੱਡੀ ਆ ਬਾਈ ਜੀ। ਐਨ ਓਕੇ ਗੱਲਬਾਤ ਆ। ਲੈ ਵੀ ਗੁਰਭੇਜ, ਮਰਾਈ ਕਰਾਂ ਨਿਗਾਹ। ਬੈਟਰੀ ਬਾਈ ਜੀ ਬਿਲਕੁਲ ਨਵੀਂ ਆ, ਕਾਰਡ ਤੁਹਾਨੂੰ ਬੈਟਰੀ ਦੇ ਨਾਲ ਮਿਲੂਗਾ ਦਰਸ਼ਕ ਵੀਰੋ। ਲੱਗੀ ਵੱਜੀ ਦੀ ਬਾਈ ਜੀ, ਜਿਹੜੀ ਆਪਾਂ ਗੱਡੀ ਦੀ ਵੀਡੀਓ ਕਰਦੇ ਉਹਦੀ ਜ਼ਿੰਮੇਵਾਰੀ ਹੁੰਦੀ ਹੈ, ਲੱਗੀ ਵੱਜੀ ਨਹੀਂ ਹੁੰਦੀ ਆਪਣੇ ਕੋਲ, ਚੈੱਕ ਕਰਕੇ ਲੈ ਜਾਓ ਬਾਈ ਜੀ। ਉਦੋਂ ਬਾਅਦ ਦੀ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਬਾਈ ਜੀ। ਕੇਰਾ ਜਿੰਨਾ ਚਿਰ ਆਪਣੇ ਕੋਲੇ ਗੱਡੀ ਚੈੱਕ ਕਰਕੇ ਲੈ ਕੇ ਜਾਇਓ ਬਾਈ ਜੀ। ਇੰਜਣ ਬਾਈ ਨੀਟ ਐਂਡ ਕਲੀਨ, ਸਰਵਿਸ ਹੋਈ ਵੀ ਆ, ਫਿਲਟਰ ਸਾਰੇ ਚੇਂਜ। ਇਹ ਗੱਲ ਆਪਣੇ ਕੋਲੇ ਬਾਈ ਜੀ ਕਹਿਣ ਦੀ ਲੋੜ ਹੀ ਨਹੀਂ, ਓਕੇ ਹੁੰਦੀ ਆ ਬਾਈ ਜੀ।
ਦੋ ਹਜ਼ਾਰ ਅੱਠ ਮਾਡਲ G four, ਦੋ ਹਜ਼ਾਰ ਉਨੱਤੀ ਤੱਕ ਪਾਸ, ਦੂਜੇ ਨਾਂ ਦੀ। ਇੱਕ ਬੇਨਤੀ ਹੈ ਦਰਸ਼ਕ ਵੀਰਾਂ ਨੂੰ ਕਿ ਬਾਈ ਜੀ, ਜਿਹੜੇ ਫੋਨ ਕਾਲ ਦੀ ਟਾਈਮਿੰਗ ਹੈ ਜੀ, ਉਹ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਨੂੰ ਅੱਠ ਵਜੇ ਤੱਕ ਆ ਜੀ। ਰਾਤ ਨੂੰ ਮੇਰਾ ਵੀਰ ਫੋਨ ਕਾਲ ਨਾ ਕਰਿਆ ਕਰੋ। ਕਈ ਵੀਰ ਮੇਰੇ ਗਿਆਰਾਂ ਵਜੇ, ਬਾਰਾਂ ਵਜੇ ਵੀ ਫੋਨ ਲਾ ਲੈਂਦੇ ਆ। ਵੀਰ ਬਣ ਕੇ ਸਵੇਰ ਅੱਠ ਵਜੇ ਤੋਂ ਲੈ ਕੇ ਰਾਤ ਨੂੰ ਅੱਠ ਵਜੇ ਤੱਕ ਫੋਨ ਕਾਲ ਕਰਿਆ ਕਰੋ। ਤੇ ਜਿਹੜੀ ਗੱਡੀ ਦੀ ਡਿਮਾਂਡ ਆ ਬਾਈ ਜੀ, ਉਹ ਹੈਗੀ ਹੈਗੀ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ। ਦੇਣ ਲੈਣ ਵਾਲਾ ਰੇਟ ਆ ਬਾਈ ਜੀ ਆਪਣਾ ਢਾਈ ਲੱਖ ਰੁਪਏ। ਢਾਈ ਲੱਖ ਰੁਪਏ ਦੀ ਤੁਹਾਨੂੰ ਨੈਟ ਗੱਡੀ ਮਿਲ ਜੂਗੀ ਬਾਈ ਜੀ। ਤੇ ਪੇਜ ਨੂੰ ਕਰ ਲਿਓ ਫੋਲੋ, ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।